ਨਮਸਕਾਰ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਉਹ ਮਸ਼ਹੂਰ ਗਾਇਕਾ ਦੇ ਬਾਰੇ, ਉਹਨਾਂ ਦੀ ਜ਼ਿੰਦਗੀ ਦੇ ਬਾਰੇ, ਉਹਨਾਂ ਦੇ ਸਟਰਗਲ ਦੇ ਬਾਰੇ ਅਤੇ ਉਹਨਾਂ ਨੇ ਗਾਇਕੀ ਕਿੱਥੋਂ ਸ਼ੁਰੂ ਕੀਤੀ ਅਤੇ ਉਹਨਾਂ ਨੂੰ ਫੈਮਿਲੀ ਦਾ ਕਿੱਦਾਂ ਪਿਆਰ ਹੈ, ਉਹਨਾਂ ਦੀ ਫੈਮਿਲੀ ਦੇ ਬਾਰੇ, ਬੱਚਿਆਂ ਦੇ ਬਾਰੇ ਅਤੇ ਜੋ ਆਪ ਚਮਕੀਲੇ ਨੂੰ ਆਪਣਾ ਉਸਤਾਦ ਮੰਨਦੇ ਸੀ ਅਤੇ ਉਹ ਕਿਉਂ ਚਮਕੀਲੇ ਨੂੰ ਆਪਣਾ ਉਸਤਾਦ ਮੰਨਦੀ ਸੀ, ਅਤੇ ਇਹਦੇ ਵਿੱਚ ਆਪਾਂ ਦੱਸਾਂਗੇ। ਅੱਜ ਆਪਾਂ ਬਾਇਓਗ੍ਰਾਫੀ ਲੈ ਕੇ ਆਏ ਹਾਂ ਅੰਮ੍ਰਿਤਾ ਵਿਰਕ ਜੀ ਦੇ ਬਾਰੇ। ਅੱਜ ਆਪਾਂ ਦੱਸਾਂਗੇ ਕਿ ਅੱਜ ਕੱਲ੍ਹ ਉਹ ਕਿੱਥੇ ਨੇ। ਵੀਡੀਓ ਦੇ ਵਿੱਚ ਬਣੇ ਰਹੋ ਅਤੇ ਜਿਨ੍ਹਾਂ ਨੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਕਰ ਲਿਓ ਅਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤਾਂ ਜੋ ਆਪਣੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਅਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵਧਦੇ ਹਾਂ ਵੀਡੀਓ ਦੇ ਵੱਲ। ਅੰਮ੍ਰਿਤਾ ਵਿਰਕ ਦਾ ਜਨਮ ਗਿਆਰਾਂ ਜੂਨ ਉੱਨੀ ਸੌ ਪਝੱਤਰ ਨੂੰ ਪਿਤਾ ਹਰਮਿਲਾਪ ਅਤੇ ਮਾਤਾ ਕਸ਼ਮੀਰ ਕੌਰ ਦੀ ਕੁੱਖੋਂ ਜਲੰਧਰ ਦੇ ਪਿੰਡ ਵਿਰਕ ਵਿੱਚ ਹੋਇਆ। ਉਹਨਾਂ ਨੂੰ ਛੋਟੀ ਉਮਰ ਵਿੱਚ ਗਾਉਣ ਦਾ ਬਹੁਤ ਸ਼ੌਂਕ ਸੀ ਅਤੇ ਆਪਣੇ ਸਕੂਲ ਦੇ ਪ੍ਰੋਗਰਾਮਾਂ ਵਿੱਚ ਅਤੇ ਆਪਣੇ ਸਕੂਲ ਦੇ ਪ੍ਰੋਗਰਾਮਾਂ ਵਿੱਚ ਉਹ ਅਕਸਰ ਗਾਉਂਦੇ ਰਹਿੰਦੇ ਸੀ। ਉਹਨਾਂ ਛੋਟੀ ਉਮਰ ਵਿੱਚ ਹੀ ਚਮਕੀਲੇ ਦੇ ਧਾਰਮਿਕ ਗੀਤ ਗਾਉਂਦੇ ਰਹਿੰਦੇ ਸਨ। ਅੰਮ੍ਰਿਤਾ ਵਿਰਕ ਨੇ ਉੱਨੀ ਸੌ ਸਤਾਨਵੇਂ ਵਿੱਚ ਗਾਇਕੀ ਦੀ ਸ਼ੁਰੂਆਤ ਕੀਤੀ। ਉਹਨਾਂ ਟਾਈਮਾਂ ਵਿੱਚ ਦੁਗਾਣਾ ਜੋੜੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਸੀਗਾ। ਜੇ ਉਹਨਾਂ ਦੇ ਵਿਆਹ ਦੀ ਗੱਲ ਕਰੀਏ ਤਾਂ ਉਹਨਾਂ ਦਾ ਵਿਆਹ ਚੌਦਾਂ ਮਾਰਚ ਦੋ ਹਜ਼ਾਰ ਨੂੰ ਮਲਕੀਤ ਸਿੰਘ ਬੈਗੋਵਾਲ ਦੇ ਹੋਇਆ, ਜੋ ਕਿ ਇੱਕ ਗੀਤਕਾਰ ਸਨ। ਵਿਆਹ ਤੋਂ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਨੇ ਜਨਮ ਲਿਆ ਜਿਨ੍ਹਾਂ ਦਾ ਨਾਂ ਸਮਾਈਲੀ ਹੈ ਅਤੇ ਇੱਕ ਬੇਟਾ ਵੀ ਆ ਜਿਨ੍ਹਾਂ ਦਾ ਨਾਮ ਰਾਘਵ ਹੈ, ਜੋ ਕਿ ਮਿਊਜ਼ਿਕ ਸਿੱਖ ਰਿਹਾ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਆਪਾਂ ਨੂੰ ਵੀ ਉਹਨਾਂ ਦੇ ਗੀਤ ਸੁਣਨ ਨੂੰ ਮਿਲਣਗੇ। ਉਹਨਾਂ ਦੇ ਦੋਵੇਂ ਬੱਚੇ ਕੈਨੇਡਾ ਦੇ ਸਰੀ ਸ਼ਹਿਰ ਵਿੱਚ ਰਹਿ ਕੇ ਪੜ੍ਹਾਈ ਕਰਦੇ ਨੇ ਅਤੇ ਆਪਣੇ ਉੱਥੇ ਹੀ ਪਰਿਵਾਰ ਵਿੱਚ ਰਹਿੰਦੇ ਹਨ। ਅਤੇ ਬਚਪਨ ਵਿੱਚ ਅੰਮ੍ਰਿਤਾ ਵਿਰਕ ਨੂੰ ਚਮਕੀਲੇ ਦੇ ਗੀਤ ਵਧੀਆ ਲੱਗਦੇ ਸੀ ਅਤੇ ਉਹਨਾਂ ਨੇ ਸਕੂਲ ਦੇ ਪ੍ਰੋਗਰਾਮ ਵਿੱਚ ਚਮਕੀਲੇ ਦੇ ਧਾਰਮਿਕ ਗੀਤ ਨਾਲ ਧਾਰਮਿਕ ਗੀਤ ਤਲਵਾਰ ਮੈਂ ਕਲਗੀਧਰ ਦੀ ਜ਼ਰੂਰ ਗਾਉਂਦੇ ਸੀ। ਉਹਨਾਂ ਨੇ ਕਿਸੇ ਤੋਂ ਵੀ ਸੰਗੀਤ ਨਹੀਂ ਸਿੱਖਿਆ ਸੀ ਅਤੇ ਅੰਮ੍ਰਿਤਾ ਵਿਰਕ ਨੇ ਦਸ ਸਿਰਫ ਦਸ ਹੀ ਪੜ੍ਹੇ ਹਨ। ਦਸ ਅਤੇ ਦਸਵੀਂ ਤੋਂ ਬਾਅਦ ਉਹ ਗਾਇਕੀ ਲਾਈਨ ਵਿੱਚ ਆਪ ਗਾਇਕੀ ਦੇ ਵਿੱਚ ਪੈ ਗਏ ਸੀ ਅਤੇ ਉਹਨਾਂ ਦੀ ਫੈਮਿਲੀ ਨੇ ਪੂਰੀ ਸਪੋਰਟ ਕੀਤੀ। ਉਹਨਾਂ ਨੂੰ ਸਿਰਫ ਗਾਉਣ ਦਾ ਹੀ ਸ਼ੌਂਕ ਸੀ ਅਤੇ ਉਹਨਾਂ ਨੂੰ ਨਹੀਂ ਸੀ ਪਤਾ ਸੀ ਕਿ ਉਹਨਾਂ ਨੂੰ ਇੰਨਾ ਉਹਨਾਂ ਦਾ ਇੰਨਾ ਵੱਡਾ ਨਾਮ ਬਣੇਗਾ। ਅੰਮ੍ਰਿਤਾ ਵਿਰਕ ਹੌਲੀ ਹੌਲੀ ਸਿੰਗਿੰਗ ਲਾਈਨ ਵਿੱਚ ਵੱਧਦੇ ਗਏ। ਉਹਨਾਂ ਦੀ ਪੂਰੀ ਫੈਮਿਲੀ ਨੇ ਉਹਨਾਂ ਦੀ ਪੂਰੀ ਸਪੋਰਟ ਕੀਤੀ ਅਤੇ ਉਹਨਾਂ ਨੇ ਕੁਝ ਗੀਤ ਮੇਜਰ ਰਾਜਸਥਾਨੀ ਨਾਲ ਕੀਤੇ। ਮੇਜਰ ਰਾਜਸਥਾਨੀ ਗੀਤ ਸੈਡ ਸੌਂਗ ਗੀਤ ਸਿਸਕੀਆਂ ਲੈ ਕੇ ਗਾਉਂਦੇ ਸਨ ਅਤੇ ਅੰਮ੍ਰਿਤਾ ਵਿਰਕ ਦੇ ਵੀ ਕੁਝ ਗੀਤ ਤੁਹਾਨੂੰ ਪਤਾ ਸਿਸਕੀਆਂ ਲੈ ਕੇ ਹੀ ਗਾਏ ਗਏ ਹਨ। ਅਤੇ ਪਰ ਉਹਨਾਂ ਉਹਨਾਂ ਦਿਨਾਂ ਵਿੱਚ ਦੁਗਾਣਾ ਜੋੜੀ ਨੂੰ ਚੰਗਾ ਨਹੀਂ ਸੀ ਸਮਝਿਆ ਜਾਂਦਾ। ਤੁਹਾਨੂੰ ਪਤਾ ਚਮਕੀਲੇ ਦੀ ਮੌਤ ਤੋਂ ਬਾਅਦ ਬਹੁਤ ਸਾਰੇ ਕਲਾਕਾਰ ਡਰ ਗਏ ਸਨ। ਅੰਮ੍ਰਿਤਾ ਵਿਰਕ ਦੀ ਫੈਮਿਲੀ ਚਾਹੁੰਦੀ ਸੀ ਕਿ ਉਹ ਸੋਲੋ ਗਾਵੇ, ਤਾਂ ਅੰਮ੍ਰਿਤਾ ਵਿਰਕ ਆਪਣੀ ਪਹਿਲੀ ਕੈਸਟ ਇਕੱਲੀ ਬਹਿ ਕੇ ਰੋ ਲੈਂਦੀ ਹਾਂ ਕੀਤੀ ਜਿਹਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਅਤੇ ਲੋਕਾਂ ਨੇ ਬਹੁਤ ਸਾਰਾ ਲੋਕਾਂ ਦੇ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਵੱਡਾ ਨਾਮ ਬਣ ਬਣ ਗਿਆ। ਅਤੇ ਅੰਮ੍ਰਿਤਾ ਵਿਰਕ ਨੇ ਇੱਕ ਮਹੀਨੇ ਵਿੱਚ ਚਾਲੀ ਸ਼ੋਅ ਲਾਏ ਅਤੇ ਹੁਣ ਤੱਕ ਪੈਂਹਠ ਕੈਸਟਾਂ ਕੱਢੀਆਂ ਸਨ ਅਤੇ ਉਹ ਅੱਜ ਵੀ ਮੇਜਰ ਰਾਜਸਥਾਨੀ ਨੂੰ ਬਹੁਤ ਯਾਦ ਕਰਦੇ ਹਨ, ਕਿਉਂਕਿ ਮੇਜਰ ਰਾਜਸਥਾਨੀ ਉਹਨਾਂ ਦੀ ਕਾਮਯਾਬੀ ਦੇ ਪਿੱਛੇ ਬਹੁਤ ਵੱਡਾ ਹੱਥ ਸੀ ਅਤੇ ਮੇਜਰ ਰਾਜਸਥਾਨੀ ਨੇ ਉਹਨਾਂ ਨੂੰ ਗਾਇਕੀ ਲਾਈਨ ਵਿੱਚ ਬਹੁਤ ਜ਼ਿਆਦਾ ਸਪੋਰਟ ਕੀਤੀ ਸੀ। ਅਤੇ ਕਦੇ ਕਦੇ ਉਹ ਇੰਡੀਆ ਆਉਂਦੇ ਰਹਿੰਦੇ ਹਨ, ਜਦੋਂ ਵੀ ਟਾਈਮ ਮਿਲਦਾ ਉਹ ਇੰਡੀਆ ਆਉਂਦੇ ਰਹਿੰਦੇ ਹਨ ਅਤੇ ਆਪਣੇ ਪਰਿਵਾਰ ਨੂੰ ਮਿਲਦੇ ਰਹਿੰਦੇ ਹਨ ਅਤੇ ਅੱਜ ਵੀ ਉਹਨਾਂ ਦੀ ਫੈਮਿਲੀ ਖੁਸ਼ ਆ, ਹੱਸਦੇ ਵੱਸਦੇ ਨੇ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵੱਸਦੇ ਰਹੋ, ਰੱਬ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ ਤੇ ਬਾਏ ਬਾਏ।